ਰਾਜੂ ਜੂਸ ਆ ਲੈ ਜੀ ਕੀ ਕਰਨਾ ਇਹ ਪਹਿਲੇ ਆਏ ਤਿੰਨ ਮੁੰਡੇ ਮੋਟਰਸਾਈਕਲ ਦੇ ਕੰਦੇ ਜੂਸ ਬਣਾ ਦੋ ਤੇ ਮੈਂ ਬੰਦ ਕਰਨ ਲੱਗੇ ਤੇ ਮੈਂ ਕਹਾ ਜਲੋ ਬਣਾ ਦਿੰਨੇ ਜੀ ਤੁਸੀਂ ਆਇਓ ਚਲੋ ਤੇ ਆਰਮਨ ਜੂਸ ਪੀ ਕੇ ਫਿਰ ਕਹਿੰਦੇ ਪੈਸੇ ਉਹ ਸੀ ਆਨਲਾਈਨ ਕਰਾ ਦੇਣੇ ਕਿਸੇ ਕੋਲ ਤੇ ਨੰਬਰ ਦੇ ਦੋ ਤੇ ਮੈਂ ਨੰਬਰ ਦੇ ਕੇ ਤੇ ਉਹ ਕਹਿੰਦੇ ਹਾਂ ਜੀ ਉਹ ਕਹਿੰਦੇ 150 ਰੁਪਇਆ ਕਰ ਦੋ ਤੇ ਉਹਦੇ ਬਾਅਦ ਮੈਂ ਸਮਾਨ ਰੱਖਣ ਲੱਗੇ ਘੁੰਮ ਕੇ ਉਹ ਤੋਂ ਉਹਨਾਂ ਨੇ ਪਿੱਛੇ ਧੱਕਾ ਮਾਰਿਆ ਮੇਰਾ ਫੜ ਕੇ ਕਿਧਰੋਂ ਵਾਂਗ ਤੇ ਕਿਸੋਲ ਕਾੜ ਲਈ ਕਸ ਟੋਲ ਕਾਰ ਦੇ ਤੇ ਮੈਨੂੰ ਕਹਿੰਦੇ ਮਾਰ ਦੂੰਗਾ ਪੈਸੇ ਕੱਢ ਲਓ ਤੇ ਮੈਂ ਤਾਂ ਵਿਚੇ ਇੱਕ ਬਾਹਰ ਨਿਕਲਣ ਲੱਗਿਆ ਉਹ ਪਿੱਛੇ ਜੇਬ ਤੇ ਪੈਸੇ ਹੀ ਪੈਸੇ ਤਾਂ ਉਹਨਾਂ ਨੇ ਕੱਢ ਕੇ 3000 ਕੁ ਲਗਭਗ ਸੀਗੇ ਜੀ ਸਰ ਤਾਂ ਦੇਖੋ ਜੀ ਮੇਰਾ ਨਾਮ ਰਮਨ ਹੈ ਜੀ ਥਾਂਦੇ ਵਾਲਾ ਰੋਡ ਤੇ ਮੈਂ ਰਹਿੰਦਾ ਇਹ ਵੀਰ ਜੀ ਤੋਂ 100 ਕਿ ਮੀਟਰ ਦੇ ਅੱਗੇ ਮੇਰੀ ਕੁਲਫੀਆਂ ਦੀ ਰੇੜੀ ਲੱਗਦੀ ਐ ਇਸ ਬਣੀ ਠੀਕ ਹੈ ਜੀ ਵਧੀਆ ਰੋਡ ਚੱਲਦਾ ਕੋਈ ਦਿੱਕਤ ਨਹੀਂ ਗਈ ਮੈਂ ਦੇਖਿਆ ਮੈਂ ਤਾਂ ਫੋਨ ਚਲਾ ਰਿਆ ਸੀ ਰੇੜੀ ਦੇ ਉੱਤੇ ਮੋਟਰਸਾਈਕਲ ਦੇ ਉੱਤੇ ਤਿੰਨ ਮੁੰਡੇ ਬੈਠੇ ਸੀਗੇ ਮੂੰਹ ਬੰਦੇ ਹੋਏ ਸੀਗੇ ਜੀ ਦੀ ਵੇਲੇ ਮੈਂ ਦੇਖਿਆ ਵੀ ਇਹ ਬੰਦੇ ਕੋਹਾ ਘਵਾਈਆਂ ਲੱਗਦੇ ਆ ਮਾਪ ਦਾ ਫੋਨ ਜੇ ਚੁਪਾ ਲਿਆ ਠੀਕ ਹੈ ਜੀ ਇਹਨਾਂ ਨੇ ਦੋ ਤਿੰਨ ਜਿਹੜੇ ਕੱਢੇ ਇੱਕ ਮੋਟਰਸਾਈਕਲ ਇਹਨਾਂ ਨਾਲ ਹੋਰ ਸੀਗਾ ਇਹਨਾਂ ਨੇ ਉਸ ਤੋਂ ਬਾਅਦ ਮੈਨੂੰ ਥੋੜੀ ਦੇਰ ਬਾਅਦ ਪਤਾ ਲੱਗਿਆ ਵੀ ਇੱਥੇ ਰੋਣਾ ਪੈ ਗਿਆ ਇਹਨਾਂ ਤੋਂ ਪੈਸੇ ਖੋ ਕੇ ਲੈ ਗਏ ਅੱਗੇ ਜੀ ਉਹਨਾਂ ਨੇ ਇਹਨਾਂ ਨੂੰ ਅੱਗੇ ਪਿਸਤਲ ਦਿਖਾਇਆ ਜੀ ਉੱਤੇ ਤਾਂ ਕੁਝ ਨਹੀਂ ਇਹਨਾਂ ਕੋਲੇ ਲੱਗਦਾ ਸੀਗਾ ਇੱਥੇ ਇਹਨਾਂ ਨੂੰ ਪਿਸਤਲ ਦਿਖਾ ਕੇ ਪੈਸੇ ਲੈ ਕੇ ਗਏ ਜਿਹੜੇ ਤਰ੍ਹਾਂ ਨੂੰ ਗਏ ਜੀ ਇਹ ਗਏ ਜੀ ਇਧਰ ਖਾਲਸਾ ਸਕੂਲ ਵਾਲੇ ਰੋਡ ਵਾਲੇ ਪਾਸੇ ਲੱਗਿਆ। ਭਾਈ ਜੀ ਅੱਜ ਥੰਦਰ ਰੋਡ ਤੋਂ ਜਿਹੜਾ ਰਾਜੂ ਜੀ ਸੁਬਾਹ ਲੁੱਟ ਕੋਈ ਆ ਜੋ ਕ੍ਰਿਸਟਲ ਵਿਖਾ ਕੇ ਤੇ ਗਰੀਬ ਬੰਦੇ ਲੋਟਫੋੜ ਕਰਕੇ ਚਲੇ ਗਏ ਆ ਥੰਦਰ ਰੋਡ ਤੇ ਕੋਈ ਪੀਸੀਆਰ ਨਹੀਂ ਹੁੰਦੀ ਤੇ ਜਮਲ ਰਾ ਇੱਥੇ ਰੋਡ ਤੇ ਕਾਰ ਵੀ ਆ 메ਨ ਰੋਡ ਤੇ ਕਾਰ ਵੀ ਆ ਜੱਜ ਅਸਲਾ ਲਈ ਫਿਰਦੇ ਆ ਤੇ ਪ੍ਰਸ਼ਾਸਨ ਮੈਨ ਕਹਣਾ ਵੀ ਜਮਾਂ ਨਾਕਾਮ ਆ ਤੇ ਐਸਐਸਪੀ ਸਾਹਿਬ ਜਿਹੜੇ ਨਵੇਂ ਆਏ ਮੈਨ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਉਹਨਾਂ ਨੇ ਬਿਆਨ ਮਾਰੀ ਕੀਤੀ ਸੀਗੀ ਵੀ ਮੇਰੇ ਹੁੰਦੇ ਇੱਥੇ ਕੋਈ ਵੀ ਇਸ ਤਰ੍ਹਾਂ ਕੋਈ ਕੰਮ ਨਹੀਂ ਹੋ ਕੇ ਲੁੱਟ ਕੋ ਨਹੀਂ ਹੋ ਕੇ ਪਰ ਅੱਜ ਵਾਰਦਾਤ ਸ਼ਰਮਾਂ ਹੋ ਚੁੱਕੀ ਹੈ ਜਦ ਪੀਸੀਆਰ ਹੁੰਦੀ ਹੈ ਉਹ ਵੀ ਇੱਕ ਮੋਰਸਲ ਜਾਂਦਾ ਉਸ ਤੋਂ ਬਾਅਦ ਇੱਥੇ ਕੋਈ ਪੀਸੀਆਰ ਨਹੀਂ ਦੇ ਇਹੀ ਪ੍ਰਸ਼ਾਸਨ ਬੇਨਤੀ ਹੈ ਵਿੱਚ ਵੱਧ ਤੋਂ ਵੱਧ ਧਿਆਨ ਰੱਖਿਆ ਜਾਂਦਾ 我们